Amritpal Singh Mehron ਦੇ ਸਾਥੀਆਂ ਨੇ ਜੋ ਸੋਸ਼ਲ ਮੀਡੀਆ ਤੇ ਗਲਤ ਵੀਡੀਓਜ਼ ਪਾਉਂਦੇ ਨੇ, ਉਹਨਾਂ ਨੂੰ ਧਮਕੀ ਵੀ ਦਿੱਤੀ ਹੈ ਤੇ ਇੱਕ ਕਾਂਚਨ ਕੁਮਾਰੀ ਨਾਮ ਦੀ ਕੁੜੀ ਦਾ ਸੋਧਾ ਵੀ ਲਾਇਆ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੱਸਿਆ ਜਾ ਰਿਹਾ ਹੈ ਕਿ ਉਹ ਦੁਬਈ ਚਲੇ ਗਏ ਨੇ। ਉਸ ਤੋਂ ਬਾਅਦ C I A staff 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਤੇ ਉਹਨਾਂ ਦੀ ਭੈਣ ਤੋਂ ਕਈ ਘੰਟੇ ਪੁੱਛਗਿੱਛ ਵੀ ਹੋਈ ਹੈ ਤੇ ਉਹਨਾਂ ਨੂੰ ਛੁਡਵਾ ਕੇ ਲਿਆਏ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਦੇ ਪਿਤਾ ਜੀ। ਉਸ ਤੋਂ ਬਾਅਦ MP sarbjit Singh Khalsa ਆਪਣੇ ਸਾਥੀਆਂ ਦੇ ਸਮੇਤ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਘਰ ਬੈਠੇ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਤੇ ਭੈਣ ਜੀ ਤੋਂ ਸੀਆਈ ਸਟਾਫ ਦੁਆਰਾ ਕਾਫੀ ਟਾਈਮ ਤੱਕ ਪੁੱਛਗਿੱਛ ਵੀ ਕੀਤੀ ਗਈ। ਹੁਣ ਕਾਂਚਨ ਕੁਮਾਰੀ ਦੇ ਕਤਲ ਮਾਮਲੇ 'ਚ ਦੋ ਸਿੰਘ ਗ੍ਰਿਫਤਾਰ ਹੋਏ ਨੇ ਤੇ ਮਹਿਰੋਂ ਜੀ ਦੁਬਈ ਚਲੇ ਗਏ ਨੇ। ਭਾਈ ਅੰਮ੍ਰਿਤਪਾਲ ਮਹਿਰੋਂ ਦਾ ਇੰਸਟਾਗ੍ਰਾਮ ਅਕਾਊਂਟ ਵੀ ਬੰਦ ਕਰ ਦਿੱਤਾ ਗਿਆ ਏ। ਜੋ ਲੱਚਰਤਾ ਦੇ ਖਿਲਾਫ ਆਵਾਜ਼ ਉਠਾਉਂਦੇ ਸੀ ਤੇ ਜੋ ਲਗਾਤਾਰ ਗੰਦ ਪਾ ਰਹੇ ਨੇ, ਉਹਨਾਂ ਦੇ ਫੋਲੋਵਰਸ ਵੱਧ ਰਹੇ ਨੇ। ਤੁਹਾਨੂੰ ਕੀ ਲੱਗਦਾ ਕੌਣ ਸਹੀ ਹੈ, ਕੌਣ ਗਲਤ ਹੈ? ਕਮੈਂਟਾਂ ਦੇ ਵਿੱਚ ਦੋਸਤੋ ਆਪਣੀ ਰਾਏ ਸਾਨੂੰ ਜ਼ਰੂਰ ਦਿਓ।